ਪਿੰਡ ਮੰਡਿਆਲੇ ਤੋਂ 25-26 ਸਾਲ ਹੋ ਚੱਲੇ ਨੇ, ਰਸ ਦਾ ਲੰਗਰ ਚੱਲ ਰਿਹਾ। ਅੱਜ ਬਹੁਤ ਖੁਸ਼ੀ ਵਾਲਾ ਕੰਮ ਹੈ ਕਿ ਸਰਦਾਰ ਤੇਜਪਾਲ ਸਿੰਘ ਜੀ ਪ੍ਰਧਾਨ ਸਾਹਿਬ, ਉਹ ਵੀ ਆਪਣੇ ਅਮਰੀਕਾ ਤੋਂ, ਭਾਈ ਸਰਵਣ ਸਿੰਘ ਜੀ, ਉਹ ਵੀ ਇੱਥੇ ਪਹੁੰਚੇ ਨੇ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ, ਕਿਉਂਕਿ ਸੰਗਤਾਂ ਦੇ ਦਰਸ਼ਨ ਕਰਨਾ ਬਹੁਤ ਵੱਡੇ ਭਾਗ ਨੇ। ਇਹ ਜੀ 25-26 ਸਾਲ ਹੋ ਚੱਲੇ ਨੇ ਧਰਤੀ ਦੇ ਉੱਤੇ ਪਿੰਡ ਮੰਡਿਆਲੇ ਦੀ ਸੰਗਤ ਵੱਲੋਂ। ਸੰਗਤਾਂ ਦਾ ਸਹਿਯੋਗ ਆ, ਇਤਫਾਕ ਆ ਪਿੰਡ ਦੇ ਵਿੱਚ, ਤਦ ਹੀ ਏਡੇ ਤਗੜੀਆਂ ਜਿਹੜੀਆਂ ਸੇਵਾਵਾਂ ਨਿਭਾਈਆਂ ਜਾਂਦੀਆਂ। ਬਾਕੀ NRI ਵੀਰਾਂ ਦਾ ਨਗਰ ਦੇ ਉੱਤੇ ਹੱਥ ਆ, ਕਿਉਂਕਿ ਇਹ ਜਿਹੜਾ ਰਸ ਦਾ ਲੰਗਰ ਆ, ਇਹ ਵੀ ਤਿੰਨ, ਚਾਰ, ਪੰਜ ਟਰਾਲੀਆਂ ਲੱਗ ਜਾਂਦੀਆਂ। ਇਸ ਤੋਂ ਬਾਅਦ ਦਮਦਮਾ ਸਾਹਿਬ ਪਹੁੰਚ ਜਾਣਾ। ਉਦਣ ਹੀ ਅਸੀਂ ਜਦੋਂ ਇੱਥੇ ਲੰਗਰ ਸਮਾਪਤ ਹੋਣਾ, ਉਦਣ ਹੀ ਦਮਦਮਾ ਸਾਹਿਬ, ਗੋਇੰਦਵਾਲ ਸਾਹਿਬ ਨੂੰ ਚਾਲੇ ਪਾ ਦੇਣੇ ਇੱਕ ਦਿਨ ਵਾਸਤੇ। ਇਹ ਕਰਮਾਂ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਇਹ ਸੇਵਾਵਾਂ ਮਿਲੀਆਂ ਨੇ। ਮਹਾਰਾਜ ਕਹਿੰਦੇ, ਮਹਾਂਪੁਰਸ਼, ਜੇ ਸੰਗਤ ਦੇ ਦਰਸ਼ਨ ਕਰਨੇ ਤੇ ਤੁਹਾਨੂੰ ਲੰਗਰ ਲਾਉਣੇ ਪੈਣੇ ਆ। ਪ੍ਰਸ਼ਾਦੇ ਦਾ ਲੰਗਰ, ਜਲੇਬੀਆਂ ਦਾ ਲੰਗਰ, ਰਸ ਦਾ ਲੰਗਰ, ਫੇਰ ਹੀ ਧੰਨ ਭਾਗ ਆ ਜਿਹੜੇ ਸੰਗਤਾਂ ਦੇ ਦਰਸ਼ਨ ਕਰਨੇ। ਘਰ ਬੈਠਿਆਂ ਸੰਗਤ ਦੇ ਦਰਸ਼ਨ ਨਹੀਂ ਹੁੰਦੇ। ਇਸ ਕਰਕੇ ਅੱਜ ਸੰਗਤ, ਬੱਚਿਆਂ ਦੇ ਪੇਪਰ ਪੈ ਰਹੇ ਨੇ ਤੇ ਸੇਵਾਦਾਰ ਬਹੁਤ ਥੋੜ੍ਹੇ ਨੇ। ਇਸ ਕਰਕੇ ਬੇਨਤੀ ਕਰਦੇ ਹਾਂ ਕਿ ਲਾਗੇ ਲਾਗੇ ਆਣ ਕੇ ਰਸ ਦਾ ਲੰਗਰ ਜ਼ਰੂਰ ਛਕੋ ਜੀ।
ਵਾਹਿਗੁਰੂ, ਗੱਡੀ ਸਾਈਡ ਤੇ ਲਾ ਲਓ, ਗੁਰਮੁਖ ਪਿਆਰਿਓ, ਗੱਡੀ ਸਾਈਡ ਤੇ ਲਾ ਲਓ। ਪਰਲੀ ਸਾਈਡ ਜਿਹੜੀ ਆ, ਉਹ ਵਿਹਲੀ ਰੱਖੋ। ਉਰਲੇ ਪਾਸੇ ਨੂੰ ਗੱਡੀਆਂ ਸਾਈਡ ਤੇ ਲਵਾਓ ਜੀ। ਤੇ ਜੂਠੇ ਬਰਤਨ ਜਿਹੜੇ ਆ, ਉਹ ਫੜੀ ਚੱਲੋ ਜੀ, ਜੂਠੇ ਬਰਤਨ, ਗਲਾਸ ਫੜੀ ਚੱਲੋ। ਗਲਾਸ ਇੱਧਰ ਜ਼ਰੂਰ ਫੜਾ ਕੇ ਜਾਓ ਜੀ। ਸਾਧ ਸੰਗਤ ਜੀ, ਸੰਗਤਾਂ ਵੱਲੋਂ ਬੇਅੰਤ ਅਰਦਾਸ ਕਰਦਾ ਮੇਰੇ ਵੀਰ ਨੇ ਚੱਲ ਰਿਹਾ ਹੈ, ਮਹਾਰਾਜ ਸਾਹਿਬ ਚੜ੍ਹਦੀ ਕਲਾ ਵਿੱਚ ਰੱਖੇ ਜੀ। ਧੰਨ ਧੰਨ ਕਲਗੀਧਰ ਪਿਤਾ ਦਸਵੇਂ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਨੇ ਆਪਾਂ ਨੂੰ ਇਹ ਦਿੱਤਾ ਹੈ। ਸੰਗਤਾਂ ਦਰਸ਼ਨ ਕਰਨ ਜਾ ਰਹੀਆਂ ਹਨ ਅਨੰਦਪੁਰ ਸਾਹਿਬ। ਸਾਰੇ ਨਗਰਾਂ ਤੋਂ ਬੇਅੰਤ ਸੰਗਤਾਂ ਅਨੰਦਪੁਰ ਸਾਹਿਬ ਨੂੰ ਰਵਾਨਾ ਹੋ ਰਹੀਆਂ ਨੇ। ਬਹੁਤ ਜ਼ਿਆਦੀ ਅਨੰਦਪੁਰ ਸਾਹਿਬ ਵਿਖੇ ਹੋਲੇ ਮਹੱਲੇ ਤੇ ਸੰਗਤ ਪਹੁੰਚ ਰਹੀ ਹੈ। ਜਿੰਨੀ ਵੀ ਸੰਗਤ ਜਾ ਰਹੀ ਹੈ, ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੀ ਜਲ ਪਾਣੀ ਛਕ ਕੇ ਜਾਓ, ਰਸਤੇ ਲਾ ਲਓ, ਰਸ ਦਾ ਲੰਗਰ ਛਕ ਕੇ ਜਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਸਾਲ ਹੋਲੇ ਮਹੱਲੇ ਦੇ ਅਨੰਦਪੁਰ ਸਾਹਿਬ ਜਦੋਂ ਸੰਗਤਾਂ ਜਾਂਦੀਆਂ ਨੇ, ਮੰਡਿਆਲੇ ਦੀ ਸੰਗਤ ਵੱਲੋਂ ਮਹਾਂਪੁਰਖਾਂ ਦੇ ਸਥਾਨ ਤੇ ਇੱਥੇ ਰਸ ਦਾ ਲੰਗਰ ਲਾਇਆ ਜਾਂਦਾ ਹੈ। ਇਹ 3 ਦਿਨ ਰਸ ਦਾ ਲੰਗਰ ਇੱਥੇ ਲਗਾਤਾਰ ਚੱਲਦਾ ਹੈ। ਇਸ ਤੋਂ ਬਾਅਦ ਗੋਇੰਦਵਾਲ ਸਾਹਿਬ, ਦਮਦਮਾ ਸਾਹਿਬ ਜੋ ਸਥਾਨ ਹੈ ਮਹਾਂਪੁਰਖਾਂ ਦਾ, ਉੱਥੇ ਜਾ ਕੇ ਇਹ ਰਸ ਦਾ ਲੰਗਰ ਲੱਗਦਾ ਹੈ। 16 ਤਰੀਕ ਨੂੰ ਦਮਦਮਾ ਸਾਹਿਬ ਇੱਥੋਂ ਸੰਗਤਾਂ ਪਹੁੰਚ ਜਾਣਾ ਹੈ। ਇਹ ਰਸ ਦਾ ਲੰਗਰ 25-26 ਸਾਲ ਤੋਂ ਹਰ ਸਾਲ ਇਲਾਕੇ ਦੀ ਸਹਿਯੋਗ ਨਾਲ, ਇਲਾਕੇ ਦੀ ਸੰਗਤ ਜਿੰਨੀ ਹੁੰਦੀ ਹੈ, ਜਿਵੇਂ ਕਿ ਬਲੰਦਪੁਰੀ, ਸੋਹਲਾਂ, ਸਲੇਮਾ, ਬੇਅੰਤ ਨਗਰਾਂ ਤੋਂ ਆ ਕੇ ਸੰਗਤਾਂ ਇੱਥੇ ਸੇਵਾ ਕਰਦੀਆਂ ਨੇ। 3-4 ਦਿਨ ਲਗਾਤਾਰ ਰਸ ਦਾ ਲੰਗਰ ਇੱਥੇ ਚੱਲਦਾ ਹੈ, ਕਿਉਂਕਿ ਮਹਾਂਪੁਰਖਾਂ ਆਖਿਆ ਸੀ ਕਿ ਰਸ ਦਾ ਲੰਗਰ ਲਾਓ, ਕਿਉਂਕਿ ਇੱਧਰ ਬੇਅੰਤ ਦੂਜੇ ਲੰਗਰ ਚੱਲ ਰਹੇ ਨੇ। ਇਸ ਕਰਕੇ ਇੱਥੇ ਰਸ ਦਾ ਲੰਗਰ ਮਹਾਂਪੁਰਖਾਂ ਨੇ ਆਰੰਭ ਕਰਾਇਆ ਹੈ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਸੰਗਤ ਨੂੰ ਵਧਾਈ ਹੋਵੇ ਹੋਲੇ ਮਹੱਲੇ ਦੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਅਮਰੀਕਾ ਤੋਂ ਆਏ ਜੋ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਤੇਜਪਾਲ ਸਿੰਘ ਜੀ, ਇਹਨਾਂ ਦਾ ਸਾਰਾ ਪਰਿਵਾਰ ਇੱਥੇ ਆਇਆ ਹੈ। ਇਹ ਉੱਥੇ ਬੈਠੇ ਹੀ ਸੇਵਾਵਾਂ ਨਿਭਾ ਰਹੇ ਨੇ। ਮਹਾਂਪੁਰਸ਼ਾਂ ਕੋਲ ਜਦੋਂ ਗਏ ਤੇ ਮਹਾਂਪੁਰਸ਼ ਕਹਿੰਦੇ ਵੀ ਜੇ ਤੇ ਸੰਗਤ ਦੇ ਕਰਨੇ ਦਰਸ਼ਨ ਤੇ ਤੁਹਾਨੂੰ ਕੋਈ ਨਾ ਕੋਈ ਲੰਗਰ ਲਾਉਣਾ ਪਊਗਾ। ਫਿਰ ਇਹ ਆਖਿਆ, ਦੱਸੋ ਮਹਾਂਪੁਰਸ਼ੋ, ਲੰਗਰ ਕਿਹੜਾ ਲਾਈਏ? ਕਹਿੰਦੇ ਵੀ ਆਸੇ-ਪਾਸੇ ਲੰਗਰ ਬਹੁਤ ਚੱਲਦੇ, ਤੁਸੀਂ ਰਸ ਦਾ ਲੰਗਰ ਲਾਓ, ਨਾਲੇ ਤੁਹਾਨੂੰ ਸੰਗਤਾਂ ਦੇ ਦਰਸ਼ਨ ਹੋ ਜਾਣਗੇ, ਨਾਲੇ ਤੁਹਾਡੇ ਹੱਥ ਪਵਿੱਤਰ ਹੋ ਜਾਣਗੇ, ਧੀਆਂ ਭੈਣਾਂ ਆਣ ਕੇ ਇੱਥੇ ਰਸ ਦਾ ਲੰਗਰ ਜਿਹੜਾ ਉਹ ਸੇਵਾ ਕਰਨਗੀਆਂ ਜੀ। ਬਹੁਤ ਵਡਭਾਗੇ ਆ। 25-26 ਸਾਲ, ਜਿਸ ਤਰ੍ਹਾਂ ਤੇਜਪਾਲ ਸਿੰਘ ਪ੍ਰਧਾਨ ਸੁਣਾ ਗਿਆ, 25-26 ਸਾਲ ਹੋ ਚੱਲੇ ਨੇ, ਇੱਥੇ ਸੇਵਾ ਨਿਭਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੇ ਕੀ ਬੋਲਣਾ ਸਾਧ ਸੰਗਤ, ਅੱਗੇ ਹੀ ਪ੍ਰਧਾਨ ਸਾਹਿਬ ਨੇ ਬਹੁਤ ਕੁਝ ਬੋਲ ਦਿੱਤਾ। ਤੋ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸੰਗਤਾਂ ਦਾ, ਜਿਹੜੇ ਰਲ ਮਿਲ ਕੇ ਸਾਰੇ ਭਾਈ ਗੁਰੂ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਨਿਭਾ ਰਹੇ ਨੇ। ਮੈਂ ਬਹੁਤ ਬਹੁਤ ਰਿਣੀ ਹਾਂ ਇਹਨਾਂ ਸੰਗਤਾਂ ਦਾ, ਬਹੁਤ ਬਹੁਤ ਇਹਨਾਂ ਨੂੰ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਬੰਦਿਆਂ ਨੂੰ ਨਾਲ ਲੈ ਕੇ ਪੀਰ ਮਲਕ ਦੇ ਡੇਰੇ ਨੂੰ ਜਾ ਘੇਰਿਆ, ਪਰ ਅੱਗੋਂ ਪੀਰ ਮਲਕ ਦੇ ਮਸੰਦ ਡਾਂਗਾਂ ਤੇ ਬੰਦੂਕਾਂ ਲੈ ਕੇ ਮੱਖਣ ਸ਼ਾਹ ਨੂੰ ਇਉਂ
ਸਾਡੇ ਗੁਰੂ ਦੀਆਂ ਗੋਲਕਾਂ ਵਿੱਚ ਬੇਅੰਤ ਗੱਫੇ ਪਾ ਕੇ ਜਾਂਦੇ ਸਾਡੇ ਪੱਤਰਕਾਰ, ਉਹ ਵੀ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਉਹ ਵੀ ਕਵਰਿੰਗ ਕਰ ਰਹੇ ਨੇ, ਕਿਉਂਕਿ ਹੋਲੇ ਮਹੱਲੇ ਦੇ ਉੱਤੇ ਜਿੱਥੇ ਜਿੱਥੇ ਲੰਗਰ ਲੱਗਦੇ ਨੇ, ਪੱਤਰਕਾਰ ਉੱਥੇ ਪਹੁੰਚ ਜਾਂਦੇ ਨੇ। ਬਹੁਤ ਤਗੜੀ ਇਹਨਾਂ ਦੀ ਸੇਵਾ, ਸੱਚ ਨੂੰ ਸੱਚ, ਝੂਠ ਨੂੰ ਝੂਠ, ਕਿਉਂਕਿ ਜੇ ਸਾਡੀ ਪੱਤਰਕਾਰੀ ਇੱਥੇ ਨਾ ਹੋਵੇ ਤੇ ਇੱਥੇ ਸਾਡਾ ਕੋਈ ਪੁੱਛਗਿੱਛ ਨਹੀਂ ਕਰਦਾ। ਪੱਤਰਕਾਰ ਸਾਡੇ ਇਲਾਕੇ ਦਾ ਥੰਮ੍ਹ ਆ, ਕਿਉਂਕਿ ਸੱਚ ਦਾ ਨਿਬੇੜਾ ਪੱਤਰਕਾਰ ਕਰਦੇ ਆ। ਇਹ ਜਿਹੜੀ ਕਵਰਿੰਗ ਹੈ ਨਾ ਪੱਤਰਕਾਰਾਂ ਦੀ, ਸੱਚ। ਬੀਬੀਆਂ ਸੇਵਾ ਕਰ ਰਹੀਆਂ ਸਾਹਮਣੇ, ਸੱਚ। ਵੇਲਣਾ ਚੱਲ ਰਿਹਾ, ਰਸ ਕੱਢ ਰਿਹਾ, ਸੱਚ। ਕਿਉਂਕਿ ਸੱਚ ਨੂੰ ਪਹਿਲ ਦੇ ਕੇ ਫਿਰ ਸੰਗਤਾਂ ਸੁਣਦੀਆਂ ਵੀ ਅੱਜ ਕਿੱਥੇ ਕਿੱਥੇ ਲੰਗਰ ਲੱਗਾ। ਫਿਰ ਇਹਨਾਂ ਦੱਸਣਾ ਵੀ ਪਿੰਡ ਮੰਡਿਆਲੇ ਰਸ ਦਾ ਲੰਗਰ ਲੱਗਾ ਜੀ, ਉੱਥੇ ਕਵਰਿੰਗ ਕੀਤੀ, ਸਾਹਮਣੇ ਵੇਖੋ। ਸਾਡੇ ਐਡੀਸ਼ਨਲ SHO ਸਾਹਿਬ, ਦੋ ਫੀਤੀ ਵਾਲੇ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਕਿਰਤ ਕਮਾਈ ਨੂੰ ਸਫਲ ਕਰਦੇ, ਬੇਅੰਤ ਗੱਫੇ ਗੁਰੂ ਦੀਆਂ ਗੋਲਕਾਂ ਵਿੱਚ ਪਾ ਕੇ ਜਾ ਰਹੇ, ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਕਰਨੇ।